ਗਲਤ ਹੋਇਆ, ਮਾੜਾ ਹੋਇਆ, FIR ਤੱਕ ਦਰਜ ਨਹੀਂ ਹੋਈ, ਮਾੜਾ ਹੋਇਆ। ਪ੍ਰਾਈਮ ਮਿਨਿਸਟਰ ਨੇ ਉੱਥੇ ਖੜ ਕੇ ਮਾਫੀ ਮੰਗੀ ਹੈ।
ਇੰਨੇ ਬੰਦੇ ਮਾਰਤੇ, ਕੱਲੇ ਇੰਨੇ ਨਾਲ ਗੁਜ਼ਾਰਾ ਹੋਵੇ ਤਾਂ ਭਾਵੇਂ 50 ਮਾਰ ਦਿਓ, ਫਿਰ ਮਾਫੀ ਮੰਗ ਲਓ।
84 ਦੇ ਦੰਗਿਆਂ ਦਾ ਦੁੱਖ ਮੁਆਫੀ ਦੇ ਨਾਲ ਘਟਣ ਵਾਲਾ ਨਹੀਂ। ਸਿਰਫ ਮੁਆਫੀ ਮੰਗ ਇਸ ਮਸਲੇ ਨੂੰ ਓਹਲੇ ਕਰਨ ਵਾਲਿਆਂ ਦੀ ਸੋਚ ਕੀ ਹੋਵੇਗੀ? ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਇਹ ਸਵਾਲ ਨਵਜੋਤ ਸਿੰਘ ਸਿੱਧੂ ਦੇ ਉਸ ਬਿਆਨ ਤੋਂ ਬਾਅਦ ਦਿੱਤਾ ਹੈ, ਜਿਸ ਦੇ ਵਿੱਚ ਸਿੱਧੂ ਨੇ 84 ਦੇ ਕਤਲੇਆਮ ਲਈ ਸਾਬਕਾ ਪ੍ਰਧਾਨ ਮੰਤਰੀ ਵੱਲੋਂ ਮੁਆਫੀ ਮੰਗ ਲੈਣ ਦਾ ਜ਼ਿਕਰ ਕੀਤਾ ਸੀ। ਪਰ ਮੁੱਖ ਮੰਤਰੀ ਬਾਦਲ ਸਿੱਧੂ ਦੇ ਜਵਾਬ ਨੂੰ ਵਾਜਬ ਨਹੀਂ ਮੰਨਦੇ।
ਦੇਖੋ, ਇੰਨੇ ਬੰਦੇ ਮਾਰਤੇ, ਕੱਲੇ ਇੰਨੇ ਨਾਲ ਗੁਜ਼ਾਰਾ ਹੋਵੇ ਤਾਂ ਭਾਵੇਂ 50 ਮਾਰ ਦਿਓ, ਫਿਰ ਮਾਫੀ ਮੰਗ ਲਓ। ਸਮਝੇ ਨਹੀਂ? ਦੇਖੋ, ਇਹ ਮਾਫੀ ਵਾਲੀ ਗੱਲ ਨਹੀਂ, ਇਹ ਜਜ਼ਬਾਤ ਹੈ ਕਿ ਉਹ ਕਿਹੋ ਜਿਹੇ ਬੰਦੇ ਹੈ, ਉਹਨਾਂ ਦੀ ਸੋਚ ਕਿਹੋ ਜਿਹੀ ਹੈ।
ਬੀਤੇ ਦਿਨ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਨਵਜੋਤ ਸਿੰਘ ਸਿੱਧੂ ਨੇ ਬਾਦਲ ਪਰਿਵਾਰ ਤੇ ਤਿੱਖੇ ਹਮਲੇ ਬੋਲੇ ਸੀ। ਇਸ ਦੌਰਾਨ 84 ਦੇ ਸਿੱਖ ਵਿਰੋਧੀ ਦੰਗਿਆਂ ਬਾਰੇ ਇੱਕ ਸਵਾਲ ਦੇ ਜਵਾਬ ਵਿੱਚ ਸਿੱਧੂ ਨੇ ਕਿਹਾ ਸੀ ਕਿ ਉਹ ਇਸ ਘਟਨਾ ਦਾ ਹਮੇਸ਼ਾ ਤੋਂ ਵਿਰੋਧ ਕਰਦੇ ਆਏ ਨੇ, ਪਰ ਨਾਲ ਹੀ ਇਹ ਵੀ ਕਿਹਾ ਕਿ ਸਾਬਕਾ ਪ੍ਰਧਾਨ ਮੰਤਰੀ ਇਸ ਦੇ ਲਈ ਮਾਫੀ ਮੰਗ ਚੁੱਕੇ ਨੇ ਤੇ ਹੁਣ ਉਹ ਇਸ ਦੇ ਵਿੱਚ ਹੋਰ ਕੁਝ ਨਹੀਂ ਕਰ ਸਕਦੇ।
ਕੋਈ ਵੀ ਗੈਰਤਮੰਦ ਆਦਮੀ, ਕੋਈ ਵੀ ਗੈਰਤਮੰਦ ਆਦਮੀ ਇਸ ਗੱਲ ਨੂੰ ਮੈਂ ਹਜ਼ਾਰ ਵਾਰ ਚੁੱਕ ਚੁੱਕਿਆ। ਮੈਂ ਉਸ ਗੱਡੀ 'ਚ ਸੀ ਜਿਹਦੇ 'ਚ ਕਤਲ ਹੋਏ ਸੀ ਮਹਾਰਾਜ, ਤੇ ਮੈਂ ਸਭ ਤੋਂ ਪਹਿਲਾਂ ਆਵਾਜ਼ ਬੁਲੰਦ ਕੀਤੀ, ਇੱਕ ਵਾਰ ਨਹੀਂ ਕੀਤੀ, 50 ਵਾਰ ਬੁਲੰਦ ਕੀਤੀ। ਗਲਤ ਹੋਇਆ, ਮਾੜਾ ਹੋਇਆ, FIR ਤੱਕ ਦਰਜ ਨਹੀਂ ਹੋਈ, ਮਾੜਾ ਹੋਇਆ। ਪ੍ਰਾਈਮ ਮਿਨਿਸਟਰ ਨੇ ਉੱਥੇ ਖੜ ਕੇ ਮਾਫੀ ਮੰਗੀ ਹੈ। ਭਾਈ ਹੁਣ ਮੈਨੂੰ ਦੱਸੋ ਨਾ, ਮੈਂ ਬਾਂਸ ਤੇ ਚੜ ਜਾ?